ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਨਾ ਮੈਂ ਤੁਹਾਡੇ ਨਾਲ ਇੱਕ ਵੀਡੀਓ ਸ਼ੇਅਰ ਕਰਨ ਲੱਗਿਆ, ਇੱਕ ਕਹਾਣੀ ਸ਼ੇਅਰ ਕਰਨ ਲੱਗਿਆ। ਇਹ ਆ ਅਕਬਰ ਤੇ ਬੀਰਬਲ ਦੀ। ਮੈਂ ਨਾ ਦੋ ਤਿੰਨ ਦਿਨਾਂ ਤੋਂ ਸੋਚਦਾ ਸੀ ਵੀ ਕੀ ਲੈ ਕੇ ਆਵਾਂ ਜਿਹਦੇ ਨਾਲ ਆਪਾਂ ਨੂੰ ਗਰੋਥ ਵੀ ਹੋਵੇ, ਆਪਣੀ ਪਰਸਨਲ ਗਰੋਥ ਵੀ ਹੋਵੇ ਤੇ ਜਿਹੜੇ ਸੁਣਨ ਉਹਨਾਂ ਦੇ ਵੀ ਗਰੋਥ ਹੋਵੇ। ਸੋ ਮੈਨੂੰ ਸਭ ਤੋਂ ਵਧੀਆ ਲੱਗਿਆ ਅਕਬਰ ਤੇ ਬੀਰਬਲ ਦੀਆਂ ਜਿਹੜੀਆਂ ਵੀ ਦਿਮਾਗੀ ਸ਼ਕਤੀਆਂ ਦੀਆਂ ਕਹਾਣੀਆਂ ਸੀ, ਵੀ ਉਹ ਕਿੱਦਾਂ ਆਪਦਾ ਦਿਮਾਗ ਯੂਜ਼ ਕਰਕੇ ਬਹੁਤ ਸਾਰੀਆਂ ਪ੍ਰੋਬਲਮਸ ਦਾ ਹੱਲ ਕੱਢ ਲੈਂਦੇ ਸੀ। ਸੋ ਅੱਜ ਦੀ ਜਿਹੜੀ ਇਹ ਕਹਾਣੀ ਆ, ਇਹ ਕਹਾਣੀ ਆ ਇੱਕ ਕਿਸਾਨ ਦੀ। ਜੰਗਲ ਦੇ ਵਿੱਚ ਖੇਤੀ ਕਰਦਾ ਹੁੰਦਾ ਚੰਦਨ ਦੀ। ਉਹਦੇ ਦੋ ਮੁੰਡੇ ਹੁੰਦੇ ਨੇ ਤੇ ਦੋਨੇ ਮੁੰਡਿਆਂ ਨੂੰ ਨਾਲ ਲਾ ਕੇ ਚੰਦਨ ਦੇ ਵਧੀਆ ਦਰਖਤ ਲਾ ਰੱਖੇ ਹੁੰਦੇ ਆ, ਉਹਨਾਂ ਦੀ ਖੇਤੀ ਕਰਦਾ, ਡਾਹਣੀਆਂ ਵੱਢ ਵੱਢ ਵੇਚਦਾ ਹੁੰਦਾ। ਪਰ ਇੱਕ ਦਿਨ ਕੀ ਹੁੰਦਾ, ਉਹ ਦੇਖਦਾ ਵੀ ਉਹਦੀਆਂ ਡਾਹਣੀਆਂ ਕੋਈ ਹੋਰ ਵੱਢ ਕੇ ਲੈ ਜਾਂਦਾ, ਮਤਲਬ ਡਾਹਣੀਆਂ ਕਹਿ ਲਓ ਜਾਂ ਲੱਕੜਾਂ ਕਹਿ ਲਓ, ਉਹਦੇ ਖੇਤਾਂ ਦੇ ਵਿੱਚੋਂ ਕੋਈ ਹੋਰ ਵੱਢ ਕੇ ਲੈ ਜਾਂਦਾ। ਅਤੇ ਉਹ ਕਹਿੰਦੇ ਵੀ ਚੋਰ ਆ ਕੋਈ ਜਿਹੜਾ ਡੇਲੀ ਚੋਰੀ ਕਰਕੇ ਲੈ ਜਾਂਦਾ। ਉਹ ਆਪਦੇ ਦੋਨੇ ਪੁੱਤਰਾਂ ਨੂੰ ਕਹਿੰਦਾ ਵੀ ਤੁਸੀਂ ਇੱਥੇ ਪਹਿਰਾ ਦੇਣਾ, ਜਿਹੜਾ ਵੀ ਬੰਦਾ ਆ ਗਿਆ ਤੁਸੀਂ ਉਹਨੂੰ ਫੜ ਲਿਓ। ਉਹਦੇ ਪੁੱਤਰ ਹੁਣ ਕੀ ਕਰਦੇ ਨੇ ਵੀ ਚੋਰਾਂ ਨੂੰ ਫੜਨ ਦੇ ਲਈ ਆਪਦੇ ਜਾਲ ਵਿਛਾ ਲੈਂਦੇ ਨੇ। ਕੋਈ ਕਿਤੇ ਨੈੱਟ ਹੁੰਦਾ ਜਿਹੜਾ ਆਪਣਾ ਜਾਲ ਹੁੰਦਾ ਨਾ, ਅਤੇ ਜਿਹ 'ਚ ਤੁਸੀਂ ਦੇਖਿਆ ਹੋਣਾ ਵੀ ਕਹਾਣੀਆਂ ਦੇ ਵਿੱਚ ਕਬੂਤਰ ਜਿਹੇ ਫੜਦੇ ਹੁੰਦੇ ਜਿਹੜੇ ਜਾਲ ਨਾਲ, ਉਵੇਂ ਜਾਲ ਵਿਛਾ ਦਿੰਦੇ ਨੇ ਵੀ ਜਦੋਂ ਕੋਈ ਉਹਦੇ ਉੱਤੇ ਪੈਰ ਧਰੂਗਾ ਤਾਂ ਉਹ ਉਹਦੇ ਵਿੱਚ ਫਸ ਜੂਗਾ। ਹੋਰ ਵੀ ਬਹੁਤ ਓੜ ਪੋੜ ਕਰਦੇ ਨੇ ਉਹ, ਕਿਸੇ ਨਾ ਪਾਸੇ ਜੁਗਾੜ ਲਾਉਂਦੇ ਨੇ ਵੀ ਜਿੱਦਾਂ ਹੀ ਚੋਰ ਆ ਗਏ ਤਾਂ ਉਹਨਾਂ ਨੂੰ ਫੜ ਲਈਏ। ਪਰ ਚੋਰ ਉਹਨਾਂ ਦੇ ਹੱਥ ਨਹੀਂ ਆਉਂਦੇ। ਚੋਰ ਕਿਉਂਕਿ ਉਹਨਾਂ ਦੀਆਂ ਸਾਰੀਆਂ ਚੀਜ਼ਾਂ ਦੇਖ ਰਹੇ ਹੁੰਦੇ ਨੇ ਅਤੇ ਚੋਰਾਂ ਨੂੰ ਪਤਾ ਹੁੰਦਾ ਵੀ ਇਹਨਾਂ ਨੇ ਕਿੱਥੇ ਕਿਹੜਾ ਜਾਲ ਵਿਛਾਇਆ, ਤਾਂ ਉਹ ਬਚ ਕੇ ਨਿਕਲ ਜਾਂਦੇ ਨੇ ਹਰ ਵਾਰੀ ਦੀ ਤਰ੍ਹਾਂ। ਇੱਦਾਂ ਹੀ ਇਹ ਸਿਲਸਿਲਾ ਚੱਲਦਾ ਰਹਿੰਦਾ, ਦਸ ਦਿਨ ਚੱਲਦਾ, ਪੰਦਰਾਂ ਦਿਨ ਚੱਲਦਾ ਚੱਲਦਾ ਰਹਿੰਦਾ। ਫਿਰ ਅੱਕ ਕੇ ਕਿਸਾਨ ਕਹਿੰਦਾ ਵੀ ਹੁਣ ਤਾਂ ਇਹਦਾ ਹੱਲ ਰਾਜਾ ਹੀ ਕਰ ਸਕਦਾ। ਫਿਰ ਉਹ ਜਾ ਕੇ ਰਾਜੇ ਅਕਬਰ ਕੋਲੇ ਜਾਂਦਾ। ਰਾਜੇ ਅਕਬਰ ਨੂੰ ਕਹਿੰਦਾ ਜੀ ਮਹਾਰਾਜ ਆਹ ਹੱਲ ਕਰਕੇ ਦਿਓ ਇੱਕ, ਵੀ ਚੋਰ ਆਉਂਦੇ ਨੇ, ਸਾਥੋਂ ਤਾਂ ਫੜੇ ਨਹੀਂ ਗਏ, ਅਸੀਂ ਤਾਂ ਸਾਡਾ ਸਾਰਾ ਜ਼ੋਰ ਲਾ ਲਿਆ। ਰਾਜਾ ਗੱਲ ਸੁਣ ਕੇ ਪਹਿਲਾਂ ਤਾਂ ਹੱਸਣ ਲੱਗ ਜਾਂਦਾ ਅਤੇ ਕਿਸਾਨ ਨੂੰ ਲੱਗਦਾ ਵੀ ਯਾਰ ਪਤਾ ਨਹੀਂ ਰਾਜਾ ਹੱਲ ਕਰੂ ਪਤਾ ਨਹੀਂ ਨਾ, ਰਾਜੇ ਖਾਤਰ ਤਾਂ ਛੋਟੀ ਜਿਹੀ ਗੱਲ ਆ। ਅਤੇ ਰਾਜਾ ਕਹਿੰਦਾ ਕੋਈ ਨਹੀਂ ਯਾਰ, ਆਪਣੇ ਰਾਜ ਦੀ ਗੱਲ ਆ ਵੀ ਆਪਾਂ ਇਹਦਾ ਹੱਲ ਕਰਕੇ ਦੇਵਾਂਗੇ। ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਜਾਓ ਅਤੇ ਮੈਂ ਆਪਣੇ ਬੰਦੇ ਭੇਜਦਾ ਜਿਹੜੇ ਉਹ ਜਾ ਕੇ ਉੱਥੇ ਪੂਰੇ ਮੌਕੇ ਦਾ ਜਾਇਜ਼ਾ ਲੈਣਗੇ ਅਤੇ ਤੁਹਾਡਾ ਇੱਕ ਦੋ ਦਿਨਾਂ ਦੇ ਵਿੱਚ ਹੱਲ ਕਰ ਦੇਣਗੇ। ਫਿਰ ਕੀ ਹੁੰਦਾ ਵੀ ਦੋ ਦਿਨਾਂ ਬਾਅਦ ਅਕਬਰ ਕਹਿੰਦਾ ਬੀਰਬਲ ਨੂੰ, ਕਹਿੰਦਾ ਵੀ ਆਹ ਚੱਕ ਸਿਪਾਹੀ ਲੈ ਜਾ ਦੋ ਅਤੇ ਜਾ ਕੇ ਉਹ ਮਸਲੇ ਦਾ ਹੱਲ ਕਰਕੇ ਆ। ਹੁਣ ਬੀਰਬਲ ਜਾਂਦਾ ਘੋੜਿਆਂ 'ਤੇ ਸਵਾਰ ਹੋ ਕੇ, ਇੱਕ ਬੀਰਬਲ ਕੋਲੇ ਘੋੜਾ ਹੁੰਦਾ, ਇੱਕ ਇੱਕ ਸਿਪਾਹੀਆਂ ਕੋਲੇ ਹੁੰਦਾ। ਜਾਂਦੇ ਨੇ ਜਾਂਦੇ ਨੇ ਭਾਈ, ਜਦੋਂ ਜੰਗਲ 'ਚ ਵੜਦੇ ਨੇ ਮੌਸਮ ਸੁਹਾਵਣਾ ਹੋ ਜਾਂਦਾ, ਮੀਂਹ ਪੈਣ ਲੱਗ ਜਾਂਦਾ। ਮੀਂਹ ਇੰਨਾ ਜ਼ੋਰ ਦਾ ਹੁੰਦਾ ਵੀ ਸਿਪਾਹੀ ਕਹਿੰਦੇ ਜੀ ਅਸੀਂ ਤਾਂ ਕਹਿੰਦੇ ਜਾਂਦੇ ਹਾਂ ਲੁਕਦੇ ਹਾਂ ਕਿਸੇ ਥਾਂ 'ਤੇ ਵੀ ਸਾਡੇ 'ਤੇ ਪਾਣੀ ਨਾ ਪਵੇ। ਅਤੇ ਸਿਪਾਹੀ ਘੋੜੇ ਦੀ ਲਗਾਮ ਖਿੱਚ ਦਿੰਦੇ ਨੇ ਅਤੇ ਘੋੜੇ ਫੁਰ ਦੇਣੇ ਕਿਤੇ ਨਾ ਕਿਤੇ ਚਲੇ ਜਾਂਦੇ ਨੇ ਘੋੜੇ ਲੈ ਕੇ, ਮਤਲਬ ਉਹ ਪਹੁੰਚ ਗਏ। ਪਰ ਬੀਰਬਲ ਹੁੰਦਾ ਜਿਹੜਾ ਉਹ ਥੋੜ੍ਹਾ ਜਿਹਾ ਆਪਦਾ ਦੇਖਦਾ ਕਰਦਾ ਮੌਸਮ ਦਾ ਆਨੰਦ ਮਾਣਦਾ ਜਾਂਦਾ ਅਤੇ ਉਹਦਾ ਘੋੜਾ ਕਿਤੇ ਅੜਕ ਕੇ ਡਿੱਗ ਪੈਂਦਾ। ਜਦੋਂ ਅੜਕ ਕੇ ਡਿੱਗ ਪੈਂਦਾ ਤਾਂ ਜਿਹੜਾ ਬੀਰਬਲ ਆ ਉਹ ਉਹਨਾਂ ਦੇ ਵਿਛਾਏ ਹੋਏ ਜਾਲ ਦੇ ਵਿੱਚ ਫਸ ਜਾਂਦਾ ਅਤੇ ਉਹ ਪ੍ਰੋਪਰ ਬੰਨ੍ਹਿਆ ਜਾਂਦਾ। ਉੱਧਰ ਸਿਪਾਹੀਆਂ ਦਾ ਕੁਛ ਪਤਾ ਨਹੀਂ ਹੁੰਦਾ ਵੀ ਜੰਗਲ ਦੇ ਵਿੱਚ ਕਿੱਧਰ ਨੂੰ ਉਹ ਚਲੇ ਗਏ। ਹੁਣ ਜਦੋਂ ਬੀਰਬਲ ਉਹ ਜ ਉਹਦੇ ਜਾਲ ਦੇ ਵਿੱਚ ਫਸ ਜਾਂਦਾ ਤਾਂ ਕਿਸਾਨ ਦੇ ਮੁੰਡੇ ਆਉਂਦੇ ਨੇ ਦੋਨੇ, ਅਤੇ ਪਹਿਲਾਂ ਤਾਂ ਉਹ ਡੰਡੇ ਨਾਲ ਬੀਰਬਲ ਦੇ ਮਾਰਨ ਦੀ ਕੋਸ਼ਿਸ਼ ਕਰਦੇ ਨੇ।
ਅਤੇ ਜਦੋਂ ਵੀਰਬਲ ਨੂੰ ਪਤਾ ਲੱਗਦਾ ਵੀ ਇਹ ਮੈਨੂੰ ਕੁੱਟ ਕੇ ਮਾਰ ਦੇਣਗੇ, ਤਾਂ ਵੀਰਬਲ ਕਹਿੰਦਾ ਵੀ ਤੁਸੀਂ ਮੇਰਾ ਕੋਈ ਕਸੂਰ ਨਹੀਂ ਹੈਗਾ, ਕਹਿੰਦਾ ਪਹਿਲੀ ਗੱਲ ਤਾਂ ਮੈਂ ਚੋਰ ਹੀ ਨਹੀਂ ਹੈਗਾ, ਕਹਿੰਦਾ ਤੁਸੀਂ ਮੈਨੂੰ ਕੁੱਟੋ ਨਾ। ਉਹ ਕਹਿੰਦੇ ਠੀਕ ਹੈ ਜੀ। ਉਹ ਕਹਿੰਦੇ ਵੀ ਇਹਦਾ ਨਿਬੇੜਾ ਤਾਂ ਸਾਡਾ ਬਾਪ ਕਰੂਗਾ, ਕਹਿੰਦਾ ਉਹਦੇ ਕੋਲੇ ਲੈ ਕੇ ਚੱਲਦੇ ਹਾਂ। ਉਹ ਬੰਨ੍ਹ ਕੇ ਵੀਰਬਲ ਨੂੰ ਆਪਦੇ ਨਾਲ ਲੈ ਜਾਂਦੇ ਨੇ ਅਤੇ ਆਪਦੇ ਬਾਪ ਦੇ ਸਾਹਮਣੇ ਜਾ ਕੇ ਖੜ੍ਹਾ ਕਰ ਦਿੰਦੇ ਨੇ। ਕਹਿੰਦੇ ਵੀ ਲਓ ਫਾਦਰ ਸਾਹਿਬ, ਆਹ ਚੋਰ ਫੜ ਲਿਆ, ਕਰੋ ਇਹਦਾ ਹੱਲ। ਉਹਦਾ ਬਾਪ ਹੁਣ ਅੱਕਿਆ ਪਿਆ ਹੁੰਦਾ। ਉਹ ਕਹਿੰਦਾ ਵੀ ਮੈਨੂੰ ਡਾਂਗ ਫੜਾ, ਕਹਿੰਦਾ ਵੀ ਇਹ ਚੋਰਾਂ ਨੂੰ ਚੋਰ ਨੂੰ ਤਾਂ ਮੈਂ ਸਿੱਧਾ ਕਰਦਾ। ਅਤੇ ਜਦੋਂ ਡਾਂਗ ਮਾਰਨ ਲੱਗਦਾ ਉਹ, ਤਾਂ ਵੀਰਬਲ ਕਹਿੰਦਾ ਜੀ ਇੱਕ ਮਿੰਟ ਰੁਕੋ, ਕਹਿੰਦਾ ਤੁਸੀਂ ਮੈਨੂੰ ਐਂ ਸਜ਼ਾ ਨਹੀਂ ਦੇ ਸਕਦੇ। ਕਿਸਾਨ ਕਹਿੰਦਾ ਕਿਉਂ ਨਹੀਂ ਦੇ ਸਕਦੇ? ਕਹਿੰਦਾ ਜੀ ਤੁਸੀਂ ਮੈਨੂੰ ਪ੍ਰੂਫ ਤਾਂ ਕਰੋ ਵੀ ਮੈਂ ਗੁਨਾਹ ਕੀਤਾ, ਵੀ ਮੈਂ ਤੁਹਾਡੀਆਂ ਲੱਕੜਾਂ ਚੋਰੀ ਕਰਦਾ ਰਿਹਾ। ਕਿਸਾਨ ਕਹਿੰਦਾ ਸੋਚ ਕੇ ਕਹਿੰਦਾ ਵੀ ਸਹੀ ਗੱਲ ਆ ਯਾਰ, ਕਹਿੰਦਾ ਟਾਈਮ ਦੇ ਵਿੱਚ ਆਪਾਂ ਇਸ ਟਾਈਮ ਦੇ ਵਿੱਚ ਆਪਾਂ ਇਹਨੂੰ ਆਪਾਂ ਗੁਨਾਹਗਾਰ ਸਾਬਿਤ ਨਹੀਂ ਕਰ ਸਕਦੇ। ਅਤੇ ਉਹ ਕਹਿੰਦਾ ਫਿਰ ਤੂੰ ਹੈ ਕੌਣ ਆ? ਕਿਸਾਨ ਉਹਨੂੰ ਪੁੱਛਦਾ। ਤਾਂ ਵੀਰਬਲ ਕਹਿੰਦਾ ਜੀ ਮੈਂ ਰਾਜੇ ਦਾ ਸਲਾਹਕਾਰ ਹਾਂ, ਰਾਜੇ ਨੇ ਮੈਨੂੰ ਭੇਜਿਆ ਸੀ ਤਾਂ ਕਿ ਮੈਂ ਤੁਹਾਡੇ ਮਸਲੇ ਦਾ ਹੱਲ ਕਰ ਸਕਾਂ। ਕਿਸਾਨ ਕਹਿੰਦਾ ਅਸੀਂ ਕਿਵੇਂ ਮੰਨ ਮੰਨ ਲਈਏ, ਕਹਿੰਦਾ ਕਿਉਂਕਿ ਵੀਰਬਲ ਦੇ ਕੱਪੜੇ ਲਿਬੜੇ ਪਏ ਹੁੰਦੇ, ਜਾਲ ਜੂਲ 'ਚ ਫਸ ਕੇ, ਬਾਕੀ ਚਿੱਕੜ 'ਚ ਫਸ ਕੇ, ਅਤੇ ਉਹਦਾ ਪਤਾ ਨਹੀਂ ਲੱਗ ਰਿਹਾ ਹੁੰਦਾ ਵੀ ਇਹ ਰਾਜੇ ਦਾ ਜਾਂ ਕੋਈ ਸਲਾਹਕਾਰ ਹੋਊਗਾ। ਉਹਨਾਂ ਨੂੰ ਐਂ ਲੱਗਦਾ ਵੀ ਚੋਰ ਆ ਜਿਹੜਾ ਫੜਿਆ ਗਿਆ ਅਤੇ ਹੁਣ ਭੱਜਣ ਦੀ ਕੋਸ਼ਿਸ਼ ਕਰਦਾ ਆਪਦੇ ਆਪ ਨੂੰ ਕੁਛ ਹੋਰ ਦੱਸ ਕੇ। ਉਹ ਕਹਿੰਦਾ ਵੀ ਵੀਰਬਲ ਆ ਜਿਹੜਾ ਰਾਜੇ ਦਾ ਸਲਾਹਕਾਰ ਆ, ਕਹਿੰਦਾ ਉਹ ਤਾਂ ਬਹੁਤ ਬੁੱਧੀਮਾਨ ਆ। ਕਹਿੰਦਾ ਐਂ ਕਰ ਫਿਰ ਮੈਂ ਤੈਨੂੰ ਇੱਕ ਸਵਾਲ ਪਾਉਣਾ, ਕਹਿੰਦਾ ਇਹਦਾ ਹੱਲ ਕਰਕੇ ਦੇ ਦੇ, ਫਿਰ ਅਸੀਂ ਤੈਨੂੰ ਮੰਨ ਜਾਂਗੇ ਵੀ ਤੂੰ ਵੀਰਬਲ ਆ। ਉਹ ਕਹਿੰਦਾ ਤੁਸੀਂ ਸਵਾਲ ਲਿਆਓ, ਕਹਿੰਦਾ ਮੈਂ ਹੱਲ ਕਰਦਾ। ਰਾਜਾ ਆਪਦੇ ਮੁੰਡਿਆਂ ਨੂੰ ਕਹਿੰਦਾ ਕਹਿੰਦਾ ਇੱਕ ਮੁੱਠੀ ਲਿਆਓ ਤੁਸੀਂ ਰੇਤੇ ਦੀ ਅਤੇ ਇੱਕ ਮੁੱਠੀ ਲਿਆਓ ਤੁਸੀਂ ਖੰਡ ਦੀ। ਉਹ ਜਦੋਂ ਲਿਆਉਂਦੇ ਨੇ ਦੋਨੇ ਤਾਂ ਉਹ ਕਿਸਾਨ ਹੁੰਦਾ ਜਿਹੜਾ ਉਹਨੂੰ ਮਿਕਸ ਕਰ ਦਿੰਦਾ। ਮਿਕਸ ਕਰਕੇ ਕਹਿੰਦਾ ਵੀ ਆਹ ਚੱਕ, ਤੇਰੇ ਸਾਹਮਣੇ ਰੱਖੀ ਪਈ ਆ ਖੰਡ ਅਤੇ ਮਿੱਟੀ ਜਿਹੜੀ ਮਿਕਸ ਕੀਤੀ ਆ, ਕਹਿੰਦਾ ਇਹਦੇ ਵਿੱਚੋਂ ਤੂੰ ਦੋਨਾਂ ਨੂੰ ਅੱਡ ਅੱਡ ਕਰਨਾ। ਹੁਣ ਵੀਰਬਲ ਭਾਈ ਸੋਚੀ ਪੈ ਜਾਂਦਾ ਵੀ ਯਾਰ ਇਹ ਤਾਂ ਵੱਡਾ ਕੰਮ ਆ ਗਿਆ, ਵੀ ਇਕੱਲਾ ਇਕੱਲਾ ਦਾਣਾ ਵੀ ਜੇ ਮੈਂ ਚੁਗਣ ਲੱਗ ਗਿਆ ਤਾਂ ਵੀ ਮੈਨੂੰ ਤਾਂ ਬਹੁਤ ਟਾਈਮ ਲੱਗ ਜੂਗਾ। ਅਤੇ ਵੀਰਬਲ ਨੂੰ ਪਸੀਨਾ ਆ ਰਿਹਾ ਹੁੰਦਾ, ਸੋਚੀ ਜਾਂਦਾ ਰਹਿੰਦਾ ਵੀ ਯਾਰ ਕੀ ਹੱਲ ਕਰਾਂ, ਕੀ ਹੱਲ ਕਰਾਂ। ਇੰਨੇ ਨੂੰ ਵੀਰਬਲ ਦੇ ਪੈਰ 'ਤੇ ਨਾ ਕੀੜੀ ਦੰਦੀ ਵੱਢਦੀ ਆ। ਵੀਰਬਲ ਨੂੰ ਕੇਰਾਂ ਤਾਂ ਪਹਿਲਾਂ ਤਾਂ ਮੁੜਕਾ ਆਇਆ ਪਿਆ ਹੁੰਦਾ, ਤਿਉਂ ਤੌਣੀਆਂ ਆਈਆਂ ਪਈਆਂ ਹੁੰਦੀਆਂ ਵੀ ਹੱਲ ਕਿਵੇਂ ਕਰੂੰਗਾ। ਜਦੋਂ ਕੀੜੀ ਦੰਦੀ ਵੱਢਦੀ ਉਹਨੂੰ ਐਂ ਲੱਗਦਾ ਜਿਵੇਂ ਸੱਪ ਲੜਿਆ ਹੁੰਦਾ। ਉਹ ਕਹਿੰਦਾ ਯਾਰ ਜਦੋਂ ਐਂ ਦੇਖਦਾ ਵੀ ਥੱਲੇ ਕੀੜੀ ਉਹਦੇ ਦੰਦੀ ਵੱਢੀ ਜਾਂਦੀ ਹੁੰਦੀ ਆ, ਕੀੜੀ ਨੂੰ ਫੜ ਕੇ ਪਰੇ ਮਾਰਦਾ। ਉਹ ਕਹਿੰਦਾ ਵੀ ਲਿਆਓ, ਕਹਿੰਦਾ ਜੀ ਮੈਂ ਹੁਣ ਹੱਲ ਕਰਕੇ ਦਿੰਦਾ। ਉਹ ਕਿਸਾਨ ਨੂੰ ਕਹਿੰਦਾ, ਵੀਰਬਲ ਕਹਿੰਦਾ ਕਹਿੰਦਾ ਵੀ ਤੂੰ ਮੈਨੂੰ ਇੱਕ ਕੱਪੜਾ ਲਿਆ ਦੇ। ਅਤੇ ਕਿਸਾਨ ਉਹਨੂੰ ਕੱਪੜਾ ਲਿਆ ਦਿੰਦਾ। ਵੀਰਬਲ ਉਹਦੇ ਉੱਤੇ ਖੰਡ ਅਤੇ ਜਿਹੜੀ ਮਿੱਟੀ ਮਿਕਸ ਹੁੰਦੀ ਆ ਉਹਨਾਂ ਨੂੰ ਪਾ ਦਿੰਦਾ। ਉਹ ਕਹਿੰਦਾ ਜੀ ਟਾਈਮ ਥੋੜ੍ਹਾ ਜਿਹਾ ਲੱਗ ਸਕਦਾ, ਕਹਿੰਦਾ ਪਰ ਮੈਂ ਤੁਹਾਡਾ ਇਹ ਸਵਾਲ ਆ ਜਿਹੜਾ ਇਹ ਹੱਲ ਕਰ ਦੂੰ। ਉਹ ਕਹਿੰਦਾ ਜੀ ਕਰੋ। ਦੇਖੀ ਜਾਂਦੇ ਨੇ, ਅੱਧਾ ਘੰਟਾ ਹੋ ਜਾਂਦਾ ਅਤੇ ਚਾਲੀ ਮਿੰਟ ਲੰਘ ਜਾਂਦੇ ਨੇ। ਇੰਨੇ ਨੂੰ ਉਹ ਕਿਸਾਨ ਕਹਿੰਦਾ ਵੀ ਛੇਤੀ ਕਰ, ਮੈਂ ਤਾਂ ਅੱਜ ਹੱਲ ਕਰਨਾ, ਕਹਿੰਦਾ ਨਹੀਂ, ਕਹਿੰਦਾ ਮੈਂ ਤੇਰੀ ਗਰਦਨ ਵੱਢ ਦੂੰਗਾ, ਕਹਿੰਦਾ ਜੇ ਤੂੰ ਇਹਦਾ ਹੱਲ ਨਾ ਕਰ ਸਕਿਆ ਥੋੜ੍ਹੇ ਟਾਈਮ 'ਚ। ਉਹ ਕਹਿੰਦਾ ਜੀ ਮੈਂ ਕਰਦਾ। ਇੰਨੇ ਨੂੰ ਦੇਖਦੇ ਦੇਖਦੇ ਕੀੜੀਆਂ ਲਾਈਨ ਬਣਾ ਕੇ ਆ ਜਾਂਦੀਆਂ ਨੇ।
ਉਹ ਉਹ ਮਿਕਸਰ ਹੁੰਦਾ ਜਿਹੜਾ, ਉਹਦੇ ਵਿੱਚੋਂ ਖੰਡ ਨੂੰ ਚੁੱਕ ਕੇ ਲੈ ਜਾਂਦੀਆਂ ਨੇ ਅਤੇ ਦੇਖਦੇ ਦੇਖਦੇ ਉਹਦੇ ਵਿੱਚ ਇਕੱਲੀ ਮਿੱਟੀ ਰਹਿ ਜਾਂਦੀ ਆ। ਬੀਰਬਲ ਬੰਨ੍ਹ ਕੇ ਉਹ ਜਿਹੜੀ ਮਿੱਟੀ ਬਚੀ ਹੁੰਦੀ ਆ ਉਹਦੀ ਬੰਨ੍ਹ ਕੇ ਇੱਕ ਪੋਟਲੀ ਬਣਾ ਕੇ ਕਿਸਾਨ ਦੇ ਹੱਥ 'ਤੇ ਧਰ ਦਿੰਦਾ, ਕਹਿੰਦਾ ਵੀ ਆਹ ਚੱਕ, ਮੈਂ ਤਾਂ ਕਹਿੰਦਾ ਹੱਲ ਕਰਤਾ। ਕਿਸਾਨ ਕਹਿੰਦਾ ਯਾਰ ਇੰਨੀ ਸਮਝਦਾਰੀ ਵਾਲਾ ਕੰਮ ਤਾਂ ਨਾ ਇੱਕੋ ਹੀ ਬੰਦਾ ਕਰ ਸਕਦਾ, ਉਹ ਆ ਬੀਰਬਲ ਜਿਹੜਾ ਰਾਜੇ ਦੇ ਦਰਬਾਰ 'ਚ ਹੁੰਦਾ, ਰਾਜੇ ਦਾ ਸਲਾਹਕਾਰ। ਉਹ ਕਹਿੰਦਾ ਜੀ ਮੈਂ ਵੀ ਰਾਜੇ ਦਾ ਸਲਾਹਕਾਰ ਬੀਰਬਲ ਹੀ ਹਾਂ, ਵੀ ਤੁਸੀਂ ਮੈਨੂੰ ਪਹਿਚਾਨਣ 'ਚ ਥੋੜ੍ਹੀ ਦੇਰੀ ਕਰਤੀ ਜਾਂ ਗਲਤੀ ਕਰਤੀ। ਅਤੇ ਇੰਨੇ ਨੂੰ ਕੀ ਹੁੰਦਾ, ਜਿਹੜੇ ਸਿਪਾਹੀ ਗਏ ਹੁੰਦੇ ਆ ਬਾਹਰ, ਉਹ ਦੋਹੇ ਚੋਰਾਂ ਨੂੰ ਫੜ ਲਿਆਉਂਦੇ ਆ, ਕਿਉਂਕਿ ਚੋਰਾਂ ਨੂੰ ਤਾਂ ਪਤਾ ਹੁੰਦਾ ਗਾ ਵੀ ਇਹਦੇ ਮੁੰਡਿਆਂ ਨੇ, ਕਿਸਾਨ ਦੇ ਮੁੰਡਿਆਂ ਨੇ ਕਿੱਥੇ ਕਿੱਥੇ ਕੀ ਕੀ ਜਾਲ ਵਿਛਾਏ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਿਪਾਹੀ ਵੀ ਆ ਰਹੇ ਨੇ ਪਿੱਛੇ ਉਹਨਾਂ ਨੂੰ ਫੜਨ ਲਈ। ਅਤੇ ਇਸ ਤੋਂ ਬਾਅਦ ਬੀਰਬਲ, ਦੋਨੇ ਉਹਦੇ ਕਿਸਾਨ ਦੇ ਮੁੰਡੇ, ਕਿਸਾਨ, ਦੋਨੇ ਚੋਰ ਅਤੇ ਦੋਨੇ ਸਿਪਾਹੀ ਆ ਜਿਹੜੇ, ਉਹ ਰਾਜੇ ਅਕਬਰ ਦੇ ਮੂਹਰੇ ਚਲੇ ਜਾਂਦੇ ਨੇ ਅਤੇ ਮਾਫੀ ਮੰਗਦਾ ਉਹ ਕਿਸਾਨ, ਜਾ ਕੇ ਮਾਫੀ ਮੰਗਦਾ ਅਕਬਰ ਤੋਂ, ਕਹਿੰਦਾ ਜੀ ਮੈਨੂੰ ਮਾਫ ਕਰਿਓ, ਮੈਥੋਂ ਗਲਤੀ ਹੋ ਗਈ ਵੀ ਮੈਂ ਇਹਨਾਂ ਨੂੰ ਪਹਿਚਾਣ ਨਹੀਂ ਸਕਿਆ। ਅਤੇ ਜਿਹੜੇ ਚੋਰ ਹੁੰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਂਦੀ ਆ। ਇੱਥੇ ਇਸ ਕਹਾਣੀ ਦਾ ਅੰਤ ਹੁੰਦਾ। ਸੋ ਇਹ ਕਹਾਣੀਆਂ 'ਚੋਂ ਨਾ ਸਿੱਖਣ ਨੂੰ ਬੜਾ ਕੁਛ ਮਿਲਦਾ, ਮਤਲਬ ਵੀ ਤੁਸੀਂ ਆਪਦੇ ਦਿਮਾਗ ਨੂੰ ਟ੍ਰਿਕ ਵਰਤ ਕੇ ਕਿੱਦਾਂ ਮਤਲਬ ਸੋਚਣ ਸ਼ਕਤੀ ਆਪਦੀ ਕਿਵੇਂ ਵਧਾਉਣੀ ਆ। ਤਾਂ ਕਰਕੇ ਮੈਨੂੰ ਐਂ ਲੱਗਿਆ ਵੀ ਮੈਨੂੰ ਇਹ ਵੀਡੀਓ ਇੱਦਾਂ ਦੀ ਸ਼ੇਅਰ ਕਰਨੀ ਚਾਹੀਦੀ ਆ। ਕੰਟੈਂਟ ਤਾਂ ਹੋਰ ਵੀ ਬਹੁਤ ਆ। ਸੋ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਉਹ ਤੁਹਾਡੀ ਮਰਜ਼ੀ ਆ। ਬਾਕੀ ਮਿਲਦੇ ਆ ਨਵੀਂ ਇੱਕ ਵੀਡੀਓ ਦੇ ਵਿੱਚ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।